ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਨੌਵਾਂ ਚੱਕਰ ਅਭਿਆਸ ਨੰਬਰ ਨੌਂ ਪੁਆਇੰਟ ਦੋ ਸ਼ੁਰੂ ਕਰਾਂਗੇ ਤੇ ਪਹਿਲਾ ਸਵਾਲ ਇਸ ਵੀਡੀਓ ਵਿੱਚ ਕਰਾਂਗੇ। ਤੇ ਬੱਚਿਓ, ਇਸ ਸਵਾਲ ਨੂੰ ਅਸੀਂ ਦੋ ਵਿਧੀਆਂ ਰਾਹੀਂ ਕਰਾਂਗੇ। ਬੜਾ ਹੀ ਰੋਚਕ ਤੇ ਵਧੀਆ ਸਵਾਲ ਹੈਗਾ। ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਤੇ ਸਮਝੋ ਤੇ ਮਗਰੋਂ ਦੀ ਜਿਹੜੇ ਹੱਲ ਆਪਣੀ ਨੋਟਬੁੱਕ 'ਚ ਉਤਾਰ ਲਓ ਤੇ ਮਗਰੋਂ ਦੀ ਸਵਾਲ ਨੂੰ ਬਿਨਾਂ ਦੇਖੇ ਦੋਨੋਂ ਵਿਧੀਆਂ ਰਾਹੀਂ ਆਪਣੇ ਆਪ ਹੱਲ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਸੋ ਪਹਿਲੀ ਵਿਧੀ ਦੇ ਨਾਲ ਬੱਚਿਓ ਅਸੀਂ ਦੇਖਦੇ ਹਾਂ ਕਿੱਦਾਂ ਕਰਨਾ ਹੈ। ਤੇ ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ ਦੱਸਦਾ ਕਿ ਇਸੀ ਚੈਨਲ ਤੇ ਤੁਹਾਡੀਆਂ ਨੌਵੀਂ ਜਮਾਤ ਨਾਲ ਜੁੜੀਆਂ ਕੁਝ ਹੋਰ ਪਲੇਲਿਸਟਾਂ ਵੀ ਨੇ, ਤੁਸੀਂ ਉਹ ਵੀ ਜ਼ਰੂਰ ਦੇਖੋ। ਇੱਕ ਹੈਗੀ ਹੈ ninth math English medium ਵਿੱਚ, ਇੱਕ ਹੈਗੀ ਹੈ ninth math notes, ਇੱਕ ਹੈਗੀ ninth science English medium ਵਿੱਚ, ਇੱਕ ਹੈਗੀ ਹੈ ninth English M C V, ਇੱਕ ਹੈਗੀ ਹੈ ninth English literature, ਇੱਕ ਹੈਗੀ ninth grammar, ਇੱਕ ਹੈਗੀ ਗਣਿਤ ਦੇ ਸਿਧਾਂਤ ਪੰਜਾਬੀ ਮੀਡੀਅਮ ਵਿੱਚ, ਇੱਕ ਹੈਗੀ ਹੈ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ ਵਿੱਚ ਤੇ ਇੱਕ ਹੈਗੀ ਹੈ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਦੋਨੋਂ ਮੀਡੀਅਮ ਰਲਾ ਕੇ ਪੰਜਾਬੀ ਇੰਗਲਿਸ਼ ਵਿੱਚ ਅਸੀਂ ਕੀਤਾ। ਸੋ ਚੈਨਲ ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਜ਼ਰੂਰ ਦੇਖੋ। ਆਓ ਦੇਖੀਏ ਬੱਚਿਆਂ ਵਾਲਾ ਸਵਾਲ। ਕਹਿੰਦੇ ਪੰਜ ਸੈਂਟੀਮੀਟਰ ਸੱਸਾ ਮਾਮਾ ਵਾਲੇ ਪੰਜ ਸੈਂਟੀਮੀਟਰ ਅਤੇ ਤਿੰਨ ਸੈਂਟੀਮੀਟਰ ਅਰਧ ਵਿਆਸ ਵਾਲੇ ਦੋ ਚੱਕਰ ਦੋ ਬਿੰਦੂਆਂ ਤੇ ਕੱਟਦੇ ਹਨ ਅਤੇ ਉਹਨਾਂ ਦੇ ਕੇਂਦਰਾਂ ਵਿੱਚ ਦੀ ਦੂਰੀ ਚਾਰ ਸੈਂਟੀਮੀਟਰ ਹੈ। ਸਵਾਲ ਨੂੰ ਬੜੇ ਧਿਆਨ ਨਾਲ ਹੌਲੀ ਹੌਲੀ ਪੜ੍ਹਨਾ ਹੈ, ਕਿਉਂਕਿ ਚਿੱਤਰ ਅਸੀਂ ਆਪਣੇ ਆਪ ਬਣਾਉਣਾ, ਚਿੱਤਰ ਇਹਨਾਂ ਨੇ ਦਿੱਤਾ ਨਹੀਂ ਹੈਗਾ। ਸਾਂਝੀ ਜੀਵਾ ਦੀ ਲੰਬਾਈ ਪਤਾ ਕਰੋ। ਸਾਂਝੀ ਜੀਵਾ ਉਹ ਜੀਵਾ ਜੋ ਦੋਨੋਂ ਚੱਕਰਾਂ ਲਈ ਸਾਂਝੀ ਹੈ, ਠੀਕ ਹੈ। ਸੋ ਇਹ ਬੱਚੋ ਇੱਕ ਚੱਕਰ ਬਣਾ ਲਿਆ ਇੱਦਾਂ, ਇਹਦਾ ਅਰਧ ਵਿਆਸ ਹੈਗਾ ਤਿੰਨ ਸੈਂਟੀਮੀਟਰ। ਇਹ ਵੱਡਾ ਚੱਕਰ ਬਣਾ ਲਿਆ, ਇਹਦਾ ਅਰਧ ਵਿਆਸ ਹੈਗਾ ਪੰਜ ਸੈਂਟੀਮੀਟਰ। ਇਹ ਕੇਂਦਰ A ਹੈਗਾ, ਇਹ ਕੇਂਦਰ B ਹੈਗਾ। ਸੋ A ਅਤੇ B ਕੇਂਦਰ ਵਾਲੇ ਦੋ ਚੱਕਰ ਆਪਸ ਵਿੱਚ ਬਿੰਦੂਆਂ C ਅਤੇ D ਤੇ ਕੱਟਦੇ ਹਨ, ਠੀਕ ਹੈ ਜੀ। ਇਹ C ਤੇ ਕੱਟਦਾ ਹੈ ਤੇ D ਤੇ ਦੋਨੋਂ ਕੱਟਦੇ ਨੇ, ਠੀਕ ਹੈ। ਹੁਣ ਦੋਨੋਂ ਕੇਂਦਰਾਂ A ਅਤੇ B ਨੂੰ ਜੋੜੋ। A ਅਤੇ B ਨੂੰ ਜੋੜਤਾ ਜੀ। C ਅਤੇ D ਨੂੰ A ਅਤੇ B ਨਾਲ ਜੋੜੋ। ਸੋ C ਨੂੰ A ਨਾਲ, C ਨੂੰ B ਨਾਲ, D ਨੂੰ A ਨਾਲ, D ਨੂੰ B ਨਾਲ ਜੋੜ ਦਿੱਤਾ। C ਅਤੇ D ਨੂੰ ਆਪਸ ਵਿੱਚ ਜੋੜੋ। ਸੋ C ਔਰ D ਇਹ ਸਾਂਝੀ ਜੀਵਾ ਹੋ ਗਈ, ਆਪਸ ਵਿੱਚ ਜੋੜਤਾ, ਜੋ ਕਿ ਸਾਂਝੀ ਜੀਵਾ ਹੈ। ਕਿਉਂਕਿ ਬੱਚਾ ਦੇਖੋ, ਇਹ ਇਸ ਚੱਕਰ ਦੀ ਵੀ ਜੀਵਾ ਹੈਗੀ ਹੈ C D ਤੇ ਇਹ ਵੱਡੇ ਚੱਕਰ ਦੀ ਵੀ ਜੀਵਾ ਹੈਗੀ ਹੈ C D, ਠੀਕ ਹੈ। ਅਤੇ A B ਨੂੰ O ਤੇ ਕੱਟਦੀ ਹੈ, ਇਹ A B ਹੈਗਾ ਤੇ ਮੰਨ ਲਓ ਇਹਨੂੰ O ਦੇ ਉੱਤੇ ਇਹ ਕੱਟਦੀ ਹੈ। ਦਿੱਤਾ ਹੈ A B ਬਰਾਬਰ ਚਾਰ ਸੈਂਟੀਮੀਟਰ, ਦੋਨੋਂ ਕੇਂਦਰਾਂ ਦੇ ਵਿੱਚ ਦੀ ਦੂਰੀ ਇਹ ਦੇਖੋ ਚਾਰ ਸੈਂਟੀਮੀਟਰ। C A ਇਹ ਇੱਕ ਚੱਕਰ ਦਾ ਅਰਧ ਵਿਆਸ ਤਿੰਨ ਸੈਂਟੀਮੀਟਰ, B C ਦੂਜੇ ਚੱਕਰ ਦਾ ਅਰਧ ਵਿਆਸ ਪੰਜ ਸੈਂਟੀਮੀਟਰ।
ਸੋ ਹੁਣ ਅਸੀਂ ਲਿਖਣਾ ਬੱਚਿਓ, ਇਹ ਅਸੀਂ ਜਾਣਦੇ ਹਾਂ ਤੱਥ ਜਾਂ ਥਿਓਰਮ ਜੋ ਵੀ ਹੈ। ਅਸੀਂ ਜਾਣਦੇ ਹਾਂ ਕਿ ਕੇਂਦਰਾਂ ਨੂੰ ਜੋੜਨ ਵਾਲਾ ਰੇਖਾ ਖੰਡ, ਕੇਂਦਰਾਂ ਨੂੰ ਜੋੜਨ ਵਾਲਾ ਰੇਖਾ ਖੰਡ ਸਾਂਝੀ ਜੀਵਾ ਦਾ ਲੰਬ ਸਮਦੁਭਾਜਕ ਹੁੰਦਾ ਹੈ। ਸਾਂਝੀ ਜੀਵਾ ਇਹ ਵਾਲੀ, ਇਹਦਾ ਲੰਬ ਸਮਦੁਭਾਜਕ ਹੋਏਗਾ। ਇਹ ਵਾਲਾ ਰੇਖਾ ਖੰਡ ਜਿਹੜਾ ਹੈ ਸੀ ਡੀ ਨੂੰ ਦੋ ਭਾਗਾਂ ਵਿੱਚ ਬਰਾਬਰ ਦੇ ਭਾਗਾਂ ਵਿੱਚ ਕੱਟੇਗਾ ਤੇ ਸਮਕੋਣ ਤੇ ਕੱਟੇਗਾ, ਭਾਵ ਸੀ ਓ ਬਰਾਬਰ ਡੀ ਓ, ਸੀ ਓ ਬਰਾਬਰ ਡੀ ਓ ਅਤੇ ਕੋਣ ਏ ਓ ਸੀ ਬਰਾਬਰ ਕੋਣ ਬੀ ਓ ਸੀ ਬਰਾਬਰ ਨੱਬੇ ਡਿਗਰੀ। ਠੀਕ ਹੈ ਜੀ। ਹੁਣ ਮੰਨ ਲਓ ਏ ਓ ਬਰਾਬਰ ਚਾਰ, ਇਹਨੂੰ ਚਾਰ ਮੰਨ ਲਓ, ਚਾਰ ਸੈਂਟੀਮੀਟਰ, ਸੌਰੀ Y, ਏ ਓ ਮੰਨ ਲਓ Y, ਸੋ ਬੀ ਓ ਬਰਾਬਰ ਚਾਰ ਘਟਾ Y, B O ਜਿਹੜਾ ਚਾਰ ਘਟਾ Y, ਕਿਉਂ ਬੱਚਿਓ? ਏ ਵੀ ਪੂਰੀ ਜਿਹੜੀ ਹੈਗੀ ਏ ਆਹ ਚਾਰ ਸੈਂਟੀਮੀਟਰ ਦੀ ਹੈ, ਤੇ ਜਿਵੇਂ ਏ ਓ ਨੂੰ Y ਮੰਨਾਂ ਤੇ ਬੀ ਓ ਕਿੰਨਾ ਹੋ ਜਾਏਗਾ? ਚਾਰ ਘਟਾ Y। ਹੁਣ ਸਮਕੋਣੀ ਤ੍ਰਿਭੁਜ ਏ ਓ ਸੀ ਵਿੱਚ, ਏ ਓ ਸੀ ਦੇ ਵਿੱਚ ਸੀ ਓ ਵਰਗ ਬਰਾਬਰ ਏ ਸੀ ਵਰਗ ਘਟਾ ਏ ਓ ਵਰਗ, ਪਾਈਥਾਗੋਰਸ ਸੂਤਰ ਦੇ ਮੁਤਾਬਕ। ਠੀਕ ਹੈ। ਸੋ ਸੀ ਓ ਵਰਗ ਬਰਾਬਰ ਏ ਸੀ ਤਿੰਨ ਹੈਗਾ, ਤਿੰਨ ਵਰਗ ਘਟਾ ਏ ਓ ਸੀ Y ਮੰਨਿਆ, Y ਵਰਗ, ਇਹਨੂੰ ਇੱਕ ਨੰਬਰ ਦੇ ਦਿੱਤਾ। ਅਤੇ ਸਮਕੋਣੀ ਤ੍ਰਿਭੁਜ ਬੀ ਓ ਸੀ ਵਿੱਚ, ਹੁਣ ਬੀ ਓ ਸੀ ਦੇ ਵਿੱਚ ਪਾਈਥਾਗੋਰਸ ਸੂਤਰ ਦੇ ਮੁਤਾਬਕ ਹੀ ਸੀ ਓ ਵਰਗ ਬਰਾਬਰ ਬੀ ਸੀ ਵਰਗ ਘਟਾ ਬੀ ਓ ਵਰਗ, ਸੀ ਓ ਵਰਗ ਬਰਾਬਰ ਇਹ ਬੀ ਸੀ ਵਰਗ ਕਰਨ ਤੇ ਘਟਾ ਬੀ ਓ ਵਰਗ। ਸੋ ਸੀ ਓ ਵਰਗ ਇੱਦਾਂ ਲਿਖਾਂਗੇ, ਬੀ ਸੀ ਪੰਜ ਹੈਗਾ, ਪੰਜ ਵਰਗ ਘਟਾ ਬੀ ਓ ਹੋ ਗਿਆ ਚਾਰ ਘਟਾ Y ਪੂਰੇ ਦਾ ਵਰਗ ਬਰਾਬਰ ਦੋ। ਹੁਣ ਬੱਚਿਓ ਇਹ ਦੇਖੋ, ਇਹ ਵੀ ਸੀ ਵਰਗ, ਸੀ ਓ ਵਰਗ, ਇਹ ਵੀ ਸੀ ਓ ਵਰਗ। ਸੋ ਜੇ ਖੱਬੇ ਪਾਸੇ ਬਰਾਬਰ ਹੋਣ ਤੇ ਸੱਜੇ ਪਾਸੇ ਬਰਾਬਰ ਹੋਣਗੇ। ਸੋ ਇੱਕ ਅਤੇ ਦੋ ਤੋਂ ਸਾਨੂੰ ਪ੍ਰਾਪਤ ਹੁੰਦਾ ਹੈ, ਸੋ ਇੱਕ ਅਤੇ ਦੋ ਤੋਂ ਸਾਨੂੰ ਪ੍ਰਾਪਤ ਹੁੰਦਾ ਕਿ ਪੰਜ ਵਰਗ ਘਟਾ ਚਾਰ ਘਟਾ y ਪੂਰੇ ਦਾ ਵਰਗ ਬਰਾਬਰ ਤਿੰਨ ਵਰਗ ਘਟਾ y ਵਰਗ। ਹੁਣ ਇਹਨੂੰ ਸਰਲ ਕਰ ਲੈਂਦੇ ਹਾਂ। ਪੰਜ ਦਾ ਵਰਗ ਹੋ ਗਿਆ ਪੱਚੀ, ਤਿੰਨ ਦਾ ਵਰਗ ਹੋ ਗਿਆ ਨੌ, ਖੱਬੇ ਪਾਸੇ ਆ ਕੇ ਘਟਾ ਨੌ ਬਣ ਗਿਆ, ਬਰਾਬਰ ਇਹ ਘਟਾ ਚਾਰ ਘਟਾ y ਪੂਰਾ ਵਰਗ ਜਿਹੜਾ ਇਹ ਸੱਜੇ ਪਾਸੇ ਗਿਆ ਤੇ ਜਮ੍ਹਾਂ ਹੋ ਗਿਆ ਚਾਰ ਘਟਾ y ਪੂਰੇ ਦਾ ਵਰਗ ਘਟਾ y ਵਰਗ। ਹੁਣ ਬੱਚਿਓ ਪੱਚੀ ਚੋਂ ਨੌ ਗਿਆ ਸੋਲਾਂ, ਤੇ ਹੁਣ ਇਹਨੂੰ ਖੋਲ੍ਹਿਆ ਪੂਰਾ, a ਘਟਾ b ਪੂਰੇ ਦਾ ਵਰਗ, ਇਹ ਵਾਲਾ ਸੂਤਰ ਵਰਤਾਂਗੇ। ਚਾਰ ਦਾ ਵਰਗ ਸੋਲਾਂ ਜਮ੍ਹਾਂ y ਵਰਗ ਘਟਾ ਦੋ ਗੁਣਾ ਚਾਰ ਅੱਠ, ਅੱਠ y ਘਟਾ y ਵਰਗ। ਹੁਣ ਦੇਖੋ ਬੱਚਿਓ ਕੀ ਹੋਏਗਾ, ਇੱਥੇ ਤੁਹਾਡਾ ਜਿਹੜਾ ਇਹ ਵੇ ਸੋਲਾਂ ਦੇ ਨਾਲ ਸੋਲਾਂ, ਸੱਜਾ ਪਾਸਾ ਹੈ ਖੱਬਾ ਪਾਸਾ ਕੱਟ ਗਿਆ, ਤੇ ਇੱਥੇ ਇਕੱਲਾ ਸਿਫਰ ਬਚੇਗਾ, ਤੇ ਇਹ ਤੁਹਾਡਾ y ਵਰਗ ਦੇ ਨਾਲ ਘਟਾ y ਵਰਗ ਇਹ ਕੱਟ ਗਿਆ।
ਠੀਕ ਹੈ ਜੀ। ਹੁਣ ਕੀ ਹੋਇਆ ਬੱਚਿਓ, ਕਿਉਂਕਿ ਇੱਥੇ ਵੀ ਇੱਥੇ ਕੁਛ ਨਹੀਂ ਰਹਿ ਗਿਆ, ਇੱਥੇ ਸਿਫਰ ਰਹਿ ਗਿਆ ਤੇ ਬਰਾਬਰ ਇੱਥੇ ਕੀ ਰਹਿ ਗਿਆ? ਘਟਾ ਅੱਠ ਵਾਈ ਰਹਿ ਗਿਆ, ਘਟਾ ਅੱਠ ਵਾਈ। ਭਾਵ ਜੇ ਸਿਫਰ ਬਰਾਬਰ ਘਟਾ ਅੱਠ ਵਾਈ ਹੈ ਤੇ y ਕਿਹਦੇ ਬਰਾਬਰ ਹੋ ਜਾਏਗਾ ਬੱਚਿਓ? ਸਿਫਰ ਦੇ ਬਰਾਬਰ। ਕਿਉਂਕਿ ਕਿਸੇ ਵੀ ਚੀਜ਼ ਨੂੰ ਜੇ ਤੁਸੀਂ ਸਿਫਰ ਨਾਲ ਗੁਣਾ ਕਰੋ ਤਾਂ ਹੀ ਸਿਫਰ ਮਿਲੇਗਾ। ਖੱਬਾ ਪਾਸਾ ਸਿਫਰ ਹੈਗਾ, ਸੋ ਸੱਜੇ ਪਾਸੇ ਜੇ ਘਟਾ ਅੱਠ ਵਾਈ ਹੈ ਤੇ ਤਾਂ ਹੀ ਹੋਏਗਾ ਜੇ y ਸਿਫਰ ਹੋਏਗਾ, ਤਾਂ ਹੀ ਸਿਫਰ ਗੁਣਾ ਘਟਾ ਅੱਠ ਸਿਫਰ ਬਣੇਗਾ। ਭਾਵ y ਬਰਾਬਰ ਸਿਫਰ। ਭਾਵ A O, ਇਹਨੂੰ ਅਸੀਂ ਕੀ ਮੰਨਿਆ ਸੀ? A O ਨੂੰ ਮੰਨਿਆ ਸੀਗਾ y। ਸੋ ਭਾਵ A O ਬਰਾਬਰ ਸਿਫਰ, ਅਰਥਾਤ A ਅਤੇ ਜ਼ੀਰੋ, A ਅਤੇ O ਸੰਪਾਤੀ ਹਨ। ਸੰਪਾਤੀ ਮਾਨੇ ਇੱਕੋ ਹੀ ਇੱਕੋ ਹੀ ਥਾਂ ਇੱਕੋ ਹੀ ਥਾਂ ਹੈਗੀ ਹੈ, ਵੱਖਰਾ ਵੱਖ ਨਹੀਂ ਹੈਗੇ, ਇੱਕੋ ਹੀ ਬਿੰਦੂ ਨੇ। A ਅਤੇ O ਸੰਪਾਤੀ ਹਨ, ਭਾਵ ਕੋਇਨਸੀਡੈਂਟ ਹਨ, ਭਾਵ ਇੱਕੋ ਹੀ ਬਿੰਦੂ ਹਨ। ਇਸ ਤਰ੍ਹਾਂ ਜਿਹੜਾ C A ਜਿਹੜਾ ਹੈ ਬੱਚਿਓ, ਇਹ C O ਹੈਗਾ, ਇਹ ਅਸਲ ਵਿੱਚ C A ਦੇ ਬਰਾਬਰ ਹੈਗਾ। ਸੋ C O ਬਰਾਬਰ C A ਬਰਾਬਰ ਤਿੰਨ ਸੈਂਟੀਮੀਟਰ। ਸੋ ਸਾਡੇ ਕੋਲ C O ਦਾ ਮੁੱਲ ਆ ਗਿਆ। ਤੇ C O ਬੱਚਿਓ ਕਿਹੜਾ ਹੈਗਾ? C D ਦਾ ਅੱਧਾ ਹੈਗਾ, ਠੀਕ ਹੈ ਨਾ? ਅਤੇ C D ਬਰਾਬਰ ਕਿੰਨਾ ਹੋ ਜਾਏਗਾ? ਦੋ ਗੁਣਾ C O, ਕਿਉਂਕਿ C O ਬਰਾਬਰ D O। ਸੋ ਦੋ ਗੁਣਾ C O ਬਰਾਬਰ ਦੋ ਗੁਣਾ ਤਿੰਨ ਬਰਾਬਰ ਛੇ ਸੈਂਟੀਮੀਟਰ। ਭਾਵ ਜੀਵਾ C D ਛੋਟੇ ਚੱਕਰ ਦੇ ਕੇਂਦਰ O ਚੋਂ ਲੰਘ ਰਹੀ ਹੈ। ਜਿਹੜੀ ਸਾਂਝੀ ਜੀਵਾ ਹੈ ਬੱਚਿਓ, ਇਹ O ਇੱਥੇ ਅਸਲ ਵਿੱਚ, ਕਿਉਂਕਿ ਸਾਨੂੰ ਦੱਸਿਆ ਨਹੀਂ ਹੋਇਆ ਨਾ, ਅਤੇ ਚਿੱਤਰ ਬਣਾਉਣਾ ਆਪਣੇ ਢੰਗ ਨਾਲ, ਤੇ ਹੁਣ ਇਹ ਚਿੱਤਰ ਬਣਾ ਕੇ ਸਿੱਧ ਹੋਇਆ ਕਿ ਇਹ ਇਦਾਂ ਹੈਗਾ। ਅਖੀਰ ਵਿੱਚ ਤੁਹਾਨੂੰ ਦੱਸਾਂਗੇ ਕਿ ਅਸਲ ਚਿੱਤਰ ਜਿਹੜਾ ਹੈ ਉਹ ਕਿੱਦਾਂ ਬਣੇਗਾ, ਜੋ ਇਹ ਤਿੰਨ ਪੰਜ ਨੂੰ ਚਾਰ ਲੈ ਕੇ ਬਣਦਾ। ਜਦੋਂ ਦੂਜੀ ਵਿਧੀ ਕਰਾਂਗੇ, ਤੁਹਾਨੂੰ ਹੋਰ ਗੱਲ ਸਪਸ਼ਟ ਹੋ ਜਾਏਗੀ ਤੇ ਫਿਰ ਉਹ ਚਿੱਤਰ ਜਿਹੜਾ ਅਸਲ ਹੈਗਾ ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਇਹਦਾ ਮਤਲਬ ਕਿ O ਔਰ A ਇੱਕੋ ਹੀ ਬਿੰਦੂ ਨੇ, ਭਾਵ ਜਿਹੜਾ ਇਹ O ਹੈਗਾ ਇੱਥੇ ਹੈਗਾ ਤੇ C D ਜਿਹੜੀ ਜੀਵਾ ਹੈਗੀ ਹੈ ਇਹ ਕੇਂਦਰ ਚੋਂ ਲੰਘਦੀ ਪਈ ਹੈ ਅਤੇ ਨਾਲ ਦੇ ਨਾਲ ਇਹ ਵਿਆਸ ਵੀ ਹੈਗੀ ਹੈ। ਸੋ ਛੋਟੇ ਚੱਕਰ ਦੇ ਕੇਂਦਰ O ਚੋਂ ਲੰਘ ਰਹੀ ਹੈ ਅਤੇ ਛੋਟੇ ਚੱਕਰ ਦਾ ਵਿਆਸ ਵੀ ਹੈ। ਠੀਕ ਹੈ ਬੱਚਿਓ, ਆਓ ਦੇਖੀਏ ਹੁਣ ਦੂਜੀ ਵਿਧੀ। ਦੂਜੀ ਵਿਧੀ ਦੇਖਦੇ ਹਾਂ। ਦੂਜੀ ਵਿਧੀ ਬੜੀ ਸੌਖੀ ਹੈ। ਥੋੜਾ ਅਸੀਂ ਕਰੀਏ ਕਰਾਂਗੇ ਇਹ out of the box thinking, out of the box, ਵੱਖਰੇ ਢੰਗ ਨਾਲ ਸੋਚਣਾ ਤੇ ਦਿਮਾਗ ਦੀ ਹਾਜ਼ਰੀ ਨੂੰ ਵਰਤਣਾ, ਜਿਹਨੂੰ ਕਹਿੰਦੇ ਪ੍ਰੈਜ਼ੈਂਸ ਆਫ ਮਾਈਂਡ। ਦਿਮਾਗ ਨੂੰ ਚੁਕੰਨਾ ਕਰਕੇ ਜੇ ਅਸੀਂ ਸਿਧਾਂਤਾਂ ਨੂੰ ਧਿਆਨ ਨਾਲ ਪੜ੍ਹਦੇ ਹਾਂ, ਸਮਝਦੇ ਹਾਂ, ਫਿਰ ਸਾਨੂੰ ਇਹ ਗੱਲ ਸਮਝ ਆ ਜਾਏਗੀ। ਇਹ ਦੇਖੋ, ਸਵਾਲ ਉਹੀ ਹੈਗਾ, A ਅਤੇ B ਕੇਂਦਰ ਵਾਲੇ ਚੱਕਰ ਆਪਸ ਵਿੱਚ ਜੋੜੋ। ਇੱਥੇ ਤੱਕ ਸੇਮ ਹੈਗਾ ਬੱਚੋ, ਜਿੱਦਾਂ ਪਹਿਲੇ ਸੀਗਾ। ਰਚਨਾ ਬਣਾ ਲਈ, ਇਹ ਲਿਖ ਲਿਆ। ਆਓ ਹੁਣ ਅੱਗੇ ਚੱਲੀਏ ਛੇਤੀ। ਤ੍ਰਿਭੁਜ A B C ਵਿੱਚ ਅਸੀਂ ਦੇਖਦੇ ਹਾਂ ਕਿ ਹੁਣ ਤ੍ਰਿਭੁਜ A B C ਲੈਣਾ ਆਪਾਂ, A B C, ਪੰਜ ਦਾ ਵਰਗ ਬਰਾਬਰ ਤਿੰਨ ਦਾ ਵਰਗ ਜਮਾ ਚਾਰ ਦਾ ਵਰਗ, ਜਾਂ ਇੱਦਾਂ ਹੀ ਹੈ ਨਾ, ਪੰਜ ਪੰਜਾ ਪੱਚੀ, ਤਿੰਨ ਤੀਆ ਨੌ ਤੇ ਚਾਰ ਚੌਕ ਸੋਲਾਂ, ਤੇ ਸੋਲਾਂ ਜਮਾ ਨੌ ਕਿੰਨਾ ਹੁੰਦਾ? ਪੱਚੀ ਹੁੰਦਾ। ਇਹਦਾ ਮਤਲਬ ਕੀ ਹੋਇਆ ਬੱਚਿਓ? B C ਦਾ ਵਰਗ ਹੈ, ਮਤਲਬ ਕਿ ਇਹ B C ਨਹੀਂ ਬੱਚਿਓ, ਇੱਥੇ B O ਆਉਣਾ ਸੀਗਾ, ਇੱਥੇ ਹੈ B O ਆਏਗਾ।
ਠੀਕ ਹੈ, B O ਆਏਗਾ। ਨਹੀਂ, ਸੌਰੀ, ਮਾਫ ਕਰਨਾ ਬੱਚਿਓ, A B ਆਏਗਾ। ਇਹ ਗਲਤ ਹੋ ਗਿਆ। ਉਹ ਇਹ B C ਵਰਗ ਜਮਾ A B ਵਰਗ C, sorry, C A ਵਰਗ ਜਮਾ A B ਵਰਗ। ਇਹ ਬੱਚਿਓ ਗਲਤ ਹੋ ਗਿਆ ਇੱਥੇ। ਹਾਂ, ਨਹੀਂ ਨਹੀਂ, ਠੀਕ ਹੈ, ਮਾਫ ਕਰਨਾ, ਸੌਰੀ ਸੌਰੀ ਸੌਰੀ, ਠੀਕ ਹੈ। ਉਹ ਇੱਥੇ ਮੇਰੇ ਕੋਲ ਗਲਤੀ ਹੋ ਗਈ ਹੈ ਵਾਲੀ, ਮੈਂ ਮਿਟਾ ਦਿੰਦਾ, ਇਹ ਮੈਂ ਮਿਟਾ ਦਿੰਦਾ। ਇਹ ਇੱਕ ਮਿੰਟ, ਮੈਨੂੰ ਭੁਲੇਖਾ ਲੱਗਿਆ। ਠੀਕ ਹੈ, ਠੀਕ ਹੈ ਬੱਚਿਓ। ਹਾਂ, ਕਿਉਂਕਿ ਉਹ ਮੈਨੂੰ ਦੇਖਣ ਨੂੰ ਇੱਦਾਂ ਲੱਗ ਰਿਹਾ ਕਿ ਇਹ ਨੱਬੇ ਡਿਗਰੀ ਹੈ। ਇਹ ਪੰਜ ਹੈਗਾ ਨਾ ਬੱਚਿਓ, ਇਹ ਪੰਜ ਹੈ, ਤਿੰਨ ਹੈ ਤੇ ਇਹ ਚਾਰ ਹੈਗਾ। ਠੀਕ ਹੈ, ਠੀਕ ਹੈ, ਬਿਲਕੁਲ। ਉਹ ਕਿਉਂਕਿ ਐਵੇਂ ਟਾਈਪਿੰਗ ਪਹਿਲੇ ਕਰਕੇ ਰੱਖੀ ਹੋਈ ਸੀ। ਸੋ B C ਵਰਗ, ਇਹ ਜਿਹੜਾ B C ਵਰਗ ਹੈ, B C ਦਾ ਵਰਗ ਜਿਹੜਾ ਹੈ ਬੱਚਿਓ, ਇਹ ਕਿਹਦੇ ਬਰਾਬਰ ਹੈ? C A ਦਾ ਵਰਗ ਤੇ ਇਹ A B ਜਿਹੜਾ ਚਾਰ ਹੈਗਾ ਸਾਡੇ ਕੋਲ, ਠੀਕ ਹੈ ਨਾ, A B ਚਾਰ ਹੈਗਾ। ਸੋ A B ਚਾਰ A B ਹੈਗਾ, ਤਿੰਨ ਬੱਚਿਓ C A ਹੈਗਾ ਤੇ B C ਪੰਜ ਹੈਗਾ। ਭਾਵ ਪਾਇਥਾਗੋਰਸ ਥਿਓਰਮ ਦੇ ਉਲਟ ਮੁਤਾਬਕ ਜੇ ਬੱਚਿਓ ਇਦਾਂ ਹੋਵੇ ਤੇ ਫਿਰ ਤ੍ਰਿਭੁਜ ਕਿਹੜਾ ਹੁੰਦਾ ਹੈ? ਸਮਕੋਣੀ ਤ੍ਰਿਭੁਜ ਹੁੰਦਾ ਹੈ। ਭਾਵ ਪਾਇਥਾਗੋਰਸ ਥਿਓਰਮ ਦੇ ਉਲਟ ਮੁਤਾਬਕ A B C ਇੱਕ ਸਮਕੋਣੀ ਤ੍ਰਿਭੁਜ ਹੈ ਜਿਸ ਵਿੱਚ B C ਕਰਨ ਹੈ। ਇਹ ਦੇਖੋ B C ਇਹ ਕਰਨ ਹੈ, ਕਿਉਂਕਿ ਇਹ ਪੰਜ ਹੈ ਨਾ, ਸਭ ਤੋਂ ਵੱਡੀ ਭੁਜਾ ਹੈ। B C ਕਰਨ ਹੈ ਅਤੇ B A C, B A C ਇਹ ਨੱਬੇ ਡਿਗਰੀ ਹੈ, ਠੀਕ ਹੈ। ਇਸੇ ਤਰ੍ਹਾਂ ਤ੍ਰਿਭੁਜ A B D ਲੈ ਲਈਏ, A B D ਇਹ ਲੈ ਲਈਏ ਤੇ ਬੱਚਿਓ B D ਦਾ ਵਰਗ ਬਰਾਬਰ A D ਦਾ ਵਰਗ ਬਰਾਬਰ A B ਦਾ ਵਰਗ, ਜਿਵੇਂ ਚਾਰ ਹੈਗਾ, ਇਹ ਤਿੰਨ ਹੈਗਾ ਤੇ ਪੰਜ ਹੈਗਾ। ਤੇ ਉਹਦੇ ਵਿੱਚ ਜਿੱਦਾਂ ਅਸੀਂ ਇਹ ਵਾਲਾ ਇਹ ਇਹ ਵਾਲਾ ਉਹ ਦਿੱਤੀ ਦਲੀਲ ਦਿੱਤੀ ਹੈ, ਉਹਦੇ ਹਿਸਾਬ ਨਾਲ ਫਿਰ B A D, B A D ਇਹ ਵੀ ਨੱਬੇ ਡਿਗਰੀ ਹੈਗਾ, ਇਹ ਨੱਬੇ ਡਿਗਰੀ ਹੋ ਜਾਏਗਾ। ਹੁਣ ਇਹ ਦੋਨਾਂ ਨੂੰ ਜੋੜੀਏ, B A C ਜਮ੍ਹਾਂ B A D ਬਰਾਬਰ ਇੱਕ ਸੌ ਅੱਸੀ ਡਿਗਰੀ ਹੋ ਗਿਆ, ਨੱਬੇ ਜਮ੍ਹਾਂ ਨੱਬੇ ਇੱਕ ਸੌ ਅੱਸੀ ਡਿਗਰੀ ਹੋ ਗਿਆ। ਤੇ ਬੱਚਿਓ ਜੇ ਦੋ ਕੋਣਾਂ ਦਾ ਜੋੜ ਇੱਕ ਸੌ ਅੱਸੀ ਡਿਗਰੀ ਹੋਵੇ ਤੇ ਸਾਂਝੇ ਬਿੰਦੂ ਤੇ ਬਣ ਰਿਹਾ ਹੋਵੇ ਤੇ ਫਿਰ ਤੇ ਉਹ ਜਿਹੜੀ ਭੁਜਾ ਹੈਗੀ ਹੈ, ਉਹ ਜਿਹੜੀ ਲਾਈਨ ਹੈਗੀ ਹੈ, ਉਹ ਤੇ ਸਿੱਧੀ ਹੋ ਜਾਏਗੀ। ਭਾਵ C A D, C A D ਇੱਕ ਸਿੱਧੀ ਰੇਖਾ ਹੈ, ਸਰਲ ਰੇਖਾ ਹੈ, ਸਟ੍ਰੇਟ ਲਾਈਨ ਹੈ, ਸਿੱਧੀ ਰੇਖਾ ਹੈ। ਇਹ ਤਾਂ ਹੀ ਹੋ ਸਕਦਾ ਹੈ ਜਦੋਂ A ਅਤੇ O ਸੰਪਾਤੀ ਹੋਣ। ਤੇ ਬੱਚਾ ਤਾਂ ਹੀ ਹੋ ਸਕਦਾ ਨਾ ਕਿ O A ਤੇ ਹੋਵੇ, ਕਿਉਂਕਿ ਇਹ ਲਾਈਨ ਸਿੱਧੀ ਹੈ ਨਾ, ਕਰੇ C A D, ਇਹ ਕੋਣ ਨੱਬੇ ਡਿਗਰੀ ਹੈ, ਇਹ ਕੋਣ ਵੀ ਨੱਬੇ ਡਿਗਰੀ ਹੈ। ਤੇ ਇਹਦਾ ਮਤਲਬ ਕੀ ਹੋਇਆ ਬੱਚਿਓ ਕਿ ਇਹ ਜਿਹੜੀ ਲਾਈਨ ਹੈ C O A D, S C O D ਇੱਕੋ ਇਹ ਸੇਮ ਲਾਈਨ ਹੈਗੀ, ਇੱਕੋ ਲਾਈਨ ਹੈਗੀ, ਸਿੱਧੀ ਰੇਖਾ, ਤਾਂ ਇੱਕ ਸੌ ਅੱਸੀ ਡਿਗਰੀ ਬਣੇਗਾ, ਜਿਹਨੂੰ ਅਸੀਂ ਕਹਿੰਦੇ ਰੇਖੀ ਜੋੜਾ, ਠੀਕ ਹੈ ਨਾ। ਸੋ A ਅਤੇ O ਸੰਪਾਤੀ ਹਨ। ਇਸ ਤਰ੍ਹਾਂ C O ਬਰਾਬਰ C A ਬਰਾਬਰ ਤਿੰਨ ਸੈਂਟੀਮੀਟਰ ਅਤੇ C D, C D ਜਿਹੜਾ ਹੈ ਦੋ ਗੁਣਾ C O, ਕਿਉਂਕਿ ਬੱਚਿਓ ਜਿਹੜਾ ਕੇਂਦਰ ਨੂੰ ਦੋ ਕੇਂਦਰਾਂ ਨੂੰ ਜੋੜਨ ਵਾਲਾ ਰੇਖਾ ਖੰਡ ਹੁੰਦਾ ਹੈ ਉਹ ਸਾਂਝੀ ਜੀਵਾ ਨੂੰ ਲੰਬ ਦੇ ਉੱਤੇ ਸਮਦੁਭਾਜਿਤ ਕਰਦਾ ਹੈ। ਸੋ ਦੋ ਗੁਣਾ ਸੀ ਓ ਬਰਾਬਰ ਦੋ ਗੁਣਾ ਤਿੰਨ ਬਰਾਬਰ ਛੇ ਸੈਂਟੀਮੀਟਰ। ਐਸੀ ਦੂਜੀ ਵਿਧੀ ਹੁਣ ਤੁਹਾਨੂੰ ਦੱਸਦੇ ਹਾਂ ਬੱਚਿਓ ਕਿ ਅਸਲ ਚਿੱਤਰ ਜਿੱਲੇ ਤੁਸੀਂ ਪ੍ਰਕਾਰ ਲੈ ਕੇ, ਕੰਪਸ ਲੈ ਕੇ ਤਿੰਨ ਸੈਂਟੀਮੀਟਰ ਨਾਪ ਕੇ ਚੱਕਰ ਬਣਾਓਗੇ, ਪੰਜ ਸੈਂਟੀਮੀਟਰ ਨਾਪ ਕੇ ਚੱਕਰ ਬਣਾਓਗੇ, ਤੇ ਤੁਸੀਂ ਦੇਖੋਗੇ ਇਹ ਜਿਹੜਾ ਦੂਰੀ ਹੈਗੀ ਹੈ ਆਪਣੇ ਆਪ ਹੀ ਚਾਰ ਸੈਂਟੀਮੀਟਰ ਆ ਜਾਏਗੀ ਤੇ ਇਹ ਜਿਹੜਾ ਰੇਖਾ, ਇਹ ਜਿਹੜਾ ਸਾਂਝੀ ਜੀਵਾ ਹੈ, ਇਹ ਕੇਂਦਰ ਚੋਂ ਹੋ ਕੇ ਲੰਘੇਗੀ। ਇੱਦਾਂ, ਇਹ ਦੇਖੋ ਇੱਦਾਂ ਬਣੇਗਾ। ਅਸਲ ਚਿੱਤਰ ਕੁਛ ਇਸ ਤਰ੍ਹਾਂ ਬਣੇਗਾ। ਇਹ ਦੇਖੋ, ਇੱਕ ਇਹ ਚੱਕਰ, ਇਹ ਆਪਣਾ ਚੱਕਰ ਤੇ ਇਹ ਸਾਂਝੀ ਜੀਵਾ ਹੋ ਗਈ। ਤੇ ਸਾਂਝੀ ਜੀਵਾ ਬੱਚਿਓ ਇਹ ਕੇਂਦਰ ਚੋਂ ਲੰਘ ਕੇ ਜਾ ਰਹੀ ਹੈ। ਇਹ ਜਿਹੜਾ ਤਿੰਨ ਸੈਂਟੀਮੀਟਰ ਹੈ, ਇਹ ਚਾਰ ਸੈਂਟੀਮੀਟਰ ਹੈ ਤੇ ਇਹ ਪੰਜ ਸੈਂਟੀਮੀਟਰ। ਸੋ ਅਸਲ ਚਿੱਤਰ ਜਦੋਂ ਤੱਕ ਸਾਨੂੰ ਪਤਾ ਨਹੀਂ ਹੈਗਾ ਉਹ ਇੱਦਾਂ ਬਣੇਗਾ। ਸੋ ਉਹ ਜਿਹੜਾ ਸੀਗਾ ਸਾਡਾ ਚਿੱਤਰ ਉਹ ਅੰਦਾਜ਼ੇ ਨਾਲ, ਕਿਉਂਕਿ ਸਾਨੂੰ ਪੂਰਾ ਵੇਰਵਾ ਨਹੀਂ ਪਤਾ, ਅਸੀਂ ਸਿੱਧ ਕਰਨਾ ਸੀਗਾ ਹਨਾ ਕਿ ਸਾਂਝੀ ਜੀਵਾ ਜਿਹੜਾ ਉਹਦੀ ਅਸੀਂ ਲੰਬਾਈ ਪਤਾ ਕਰਨੀ ਸੀ। ਸੋ ਸਾਂਝੀ ਜੀਵਾ ਦੀ ਲੰਬਾਈ ਬੱਚਿਓ ਛੇ ਸੈਂਟੀਮੀਟਰ ਹੋਏਗੀ, ਤਿੰਨ ਜਮਾ ਤਿੰਨ ਇੱਦਾਂ ਕਰਕੇ। ਸੋ ਤੁਸੀਂ ਬੜਾ ਰੋਚਕ ਸਵਾਲ ਸੀ, ਇਹਨੂੰ ਤੁਸੀਂ ਪ੍ਰਕਾਰ ਲੈ ਕੇ, ਫੁੱਟਾ ਲੈ ਕੇ ਆਪਣੇ ਆਪ ਹੀ ਕਰਕੇ ਦੇਖੋ ਤੇ ਤੁਸੀਂ ਦੇਖੋਗੇ ਅਸਲ ਚਿੱਤਰ ਜਿਹੜਾ ਹੈ ਉਹ ਕੁਝ ਇਸ ਢੰਗ ਦੇ ਨਾਲ ਬਣੇਗਾ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੀ ਅਭਿਆਸ ਨੰਬਰ ਨੌ ਪੁਆਇੰਟ ਦੋ ਦਾ ਪਹਿਲਾ ਸਵਾਲ ਦੋ ਵਿਧੀਆਂ ਰਾਹੀਂ ਅਸੀਂ ਕੀਤਾ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।